ਕਬੀਰ ਬੇੜਾ ਜਰਜਰਾ, ਫੂਟੇ ਛੇਕ ਹਜ਼ਾਰ, ਹਰੂਏ ਹਰੂਏ ਤਿਰ ਗਏ, ਡੂਬੇ ਜਿਨ ਸਿਰ ਭਾਰ। ਗੁਰੂ ਪਿਆਰਿਓ, ਬਾਬਾ ਕਬੀਰ ਜੀ ਦਾ, ਭਗਤ ਕਬੀਰ ਜੀ ਦਾ ਇਹ 35ਵਾਂ ਸ਼ਲੋਕ ਹੈ। ਇਹ ਸ਼ਲੋਕ ਜਦੋਂ ਵਿਚਾਰਦੇ ਹਾਂ ਤਾਂ ਗੁਰੂ ਪਿਆਰਿਓ, ਇਹ ਸ਼ਲੋਕ ਵੀ ਸਾਡੇ ਜੀਵਨ ਵਿੱਚ ਬੜਾ ਵੱਡਾ ਬਦਲਾਅ ਲਿਆਉਂਦਾ ਹੈ। ਇਸ ਵਾਸਤੇ ਪੂਰੀ ਵੀਡੀਓ ਨੂੰ ਸੁਣਨਾ, ਸਕਿਪ ਨਾ ਕਰਨਾ, ਕਿਉਂਕਿ ਬਾਬਾ ਕਬੀਰ ਜੀ ਜਦੋਂ ਇਹ ਸ਼ਲੋਕ ਬਾਬਾ ਕਬੀਰ ਜੀ ਨੂੰ ਧੁਰ ਕੀ ਬਾਣੀ ਦਾ ਇਲਹਾਮ ਹੋਇਆ ਨਾ, ਬਾਬਾ ਕਬੀਰ ਜੀ ਨੂੰ ਇਹ ਆਕਾਸ਼ੋਂ ਬਾਣੀ ਆਈ ਨਾ, ਕਿਉਂਕਿ ਇਹ ਜੋ ਬਾਣੀ ਹੈ ਭਗਤ ਸਾਹਿਬਾਨਾਂ ਨੇ ਲਿਖੀ, ਗੁਰੂ ਸਾਹਿਬਾਨਾਂ ਨੇ ਉਚਾਰਨ ਕੀਤੀ, ਇਹ ਉਹਨਾਂ ਨੂੰ ਧੁਰੋਂ ਆਕਾਸ਼ ਬਾਣੀ ਹੋਈ। ਐਸੇ ਕਰਕੇ ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਧੰਨ ਗੁਰੂ ਨਾਨਕ ਦੇਵ ਜੀ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਭਾਵੇਂ ਇਹ ਧੁਰ ਕੀ ਬਾਣੀ ਹੈ, ਰੱਬੀ ਬਾਣੀ ਹੈ, ਇਲਾਹੀ ਬਾਣੀ ਹੈ, ਤਾਂ ਇਹਨੂੰ ਵਿਚਾਰਾਂਗੇ ਤਾਂ ਸਾਡਾ ਇਹ ਜੀਵਨ ਸਵਰ ਜਾਵੇਗਾ, ਸਾਡਾ ਇਹ ਜੀਵਨ ਸੋਹਣਾ ਬਣ ਜਾਵੇਗਾ। ਕੇਵਲ ਅਸੀਂ ਸ਼ਲੋਕਾਂ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗਾਂ ਤੇ ਸੁਣਦੇ ਹਾਂ ਕਿ ਫਲਾਣਾ ਗ੍ਰੰਥੀ ਬੜੇ ਸ਼ਲੋਕ ਸੋਹਣੇ ਪੜ੍ਹਦਾ ਹੈ, ਉਹਦੀ ਤਰਜ਼ ਬੜੀ ਸੋਹਣੀ, ਇੱਥੋਂ ਤੱਕ ਸੀਮਤ ਨਾ ਰਹਿ ਜਾਈਏ। ਇਹਨਾਂ ਸ਼ਲੋਕਾਂ ਦਾ ਜੋ ਅੰਤਰੀਵ ਭਾਵ ਹੈ ਨਾ, ਇਹਨੂੰ ਆਪਾਂ ਜਾਣਨਾ ਕਰੀਏ, ਸਮਝਣਾ ਕਰੀਏ, ਤਾਂ ਕਿ ਸਾਡੇ ਜੀਵਨ ਵਿੱਚ ਇਹਨਾਂ ਸ਼ਲੋਕਾਂ ਨੂੰ ਪੜ੍ਹ ਕੇ, ਸੁਣ ਕੇ ਕੁਝ ਬਦਲਾਅ ਆਵੇ। ਤੋ ਗੁਰੂ ਪਿਆਰਿਓ, ਬਾਬਾ ਕਬੀਰ ਜੀ ਨਾ ਇੱਕ ਦਿਨ ਦਰਿਆ ਦੇ ਕਿਨਾਰੇ ਟਹਿਲ ਰਹੇ ਸਨ ਭਗਤੀ ਦੇ ਰੰਗ ਵਿੱਚ। ਕੀ ਹੋਇਆ? ਉਸ ਵੇਲੇ ਦਰਿਆ ਤੇ ਅਜਿਹੀ ਘਟਨਾ ਵਾਪਰੀ, ਅਜਿਹੀ ਘਟਨਾ ਘਟੀ ਕਿ ਲੋਕ ਚੀਕ ਚਿਹਾੜਾ ਪਾ ਰਹੇ ਸਨ ਦਰਿਆ ਦੇ ਵਿੱਚ, ਬਚਾਓ ਬਚਾਓ, ਮਰ ਗਏ ਮਰ ਗਏ, ਇਦਾਂ ਰੌਲਾ ਪੈ ਰਿਹਾ ਸੀ। ਤੇ ਉਹਨਾਂ ਵਿੱਚੋਂ ਜਿਹੜੇ ਤਾਰੂ ਸੀ ਨਾ, ਜਿਨ੍ਹਾਂ ਨੂੰ ਤਰਨਾ ਆਉਂਦਾ ਸੀ, ਕਿਉਂਕਿ ਬੇੜਾ ਡੁੱਬ ਰਿਹਾ ਸੀ, ਬੇੜਾ ਡੁੱਬ ਰਿਹਾ ਸੀ, ਜਹਾਜ਼ ਡੁੱਬ ਰਿਹਾ ਸੀ, ਤੇ ਜਿਹੜੇ ਤਾਰੂ ਸੀ ਉਹ ਉਹਨਾਂ ਵਿੱਚੋਂ ਕੋਈ ਬਹੁਤਾ ਤੇਜ਼ ਤਰਾਰ ਸੀ, ਉਹ ਤਰ ਕੇ ਬਾਹਰ ਆ ਗਿਆ। ਬਾਬਾ ਕਬੀਰ ਜੀ ਦੂਰ ਤੋਂ ਦੇਖ ਰਹੇ ਨੇ। ਤਾਂ ਬਾਬਾ ਕਬੀਰ ਜੀ ਨੇ ਉਸ ਤਾਰੂ ਨੂੰ ਪੁੱਛਿਆ ਕਿ ਭਾਈ, ਇਹ ਬੇੜਾ ਕਿਉਂ ਡੁੱਬ ਰਿਹਾ ਹੈ, ਕਿਉਂ ਲੋਕ ਚੀਕ ਰਹੇ ਨੇ, ਬਚਾਓ ਬਚਾਓ ਕਰ ਰਹੇ ਨੇ? ਉਹ ਕਹਿਣ ਲੱਗਾ, ਬਾਬਾ ਜੀ, ਇਹ ਜੋ ਜਹਾਜ਼ ਹੈ ਨਾ, ਇਹ ਜੋ ਬੇੜਾ ਹੈ, ਇਹਦੇ ਵਿੱਚ ਅਸੀਂ ਦੇਖਿਆ ਜਦੋਂ ਅਸੀਂ ਜਹਾਜ਼ ਵਿੱਚ ਸਵਾਰ ਹੋ ਗਏ ਨਾ, ਹਜ਼ਾਰਾਂ ਛੇਕ ਸੀ ਜਿਨ੍ਹਾਂ ਦੇ ਰਾਹੀਂ ਪਾਣੀ ਬੇੜੇ ਦੇ ਵਿੱਚ ਪੈ ਰਿਹਾ ਸੀ। ਅਸੀਂ ਬੇੜੇ ਦੇ ਮਲਾਹ ਨੂੰ ਕਿਹਾ ਕਿ ਭਾਈ, ਤੁਹਾਡਾ ਬੇੜਾ ਪੁਰਾਣਾ ਹੈ, ਇਹਦੇ ਵਿੱਚ ਬੜੇ ਛੇਕ ਨੇ, ਕਿਤੇ ਇਹਨਾਂ ਵਿੱਚੋਂ ਦੀ ਪਾਣੀ ਨਾਲ ਭਰ ਗਿਆ, ਇਹ ਡੁੱਬ ਨਾ ਜਾਵੇ। ਉਹ ਮਲਾਹ ਕਹਿੰਦਾ, ਤੁਹਾਨੂੰ ਐਵੇਂ ਲੱਗਦਾ, ਕੋਈ ਡਰਨ ਦੀ ਲੋੜ ਨਹੀਂ, ਘਬਰਾਓ ਨਾ, ਇਹ ਬੇੜਾ ਤੁਹਾਨੂੰ, ਇਹ ਜਹਾਜ਼ ਤੁਹਾਨੂੰ ਪਾਰ ਲਾ ਦੇਵੇਗਾ। ਪਰ ਹੋਇਆ ਉਹ ਜੋ ਸਾਡੇ ਮਨ ਵਿੱਚ ਸੀ। ਅਜੇ ਦਰਿਆ ਦੇ ਵਿਚਕਾਰ ਗਏ ਸੀ ਕਿ ਬੇੜਾ ਡੁੱਬਣ ਲੱਗ ਪਿਆ। ਬਾਬਾ ਕਬੀਰ ਜੀ ਦੇਖ ਰਹੇ ਨੇ ਕਿ ਜਿਹੜੇ ਸਰੀਰ ਦੇ ਹਲਕੇ ਨੇ ਤੇ ਤਰਨਾ ਜਾਣਦੇ ਨੇ, ਉਹ ਤਾਂ ਤਰ ਕੇ ਬਾਹਰ ਆ ਰਹੇ ਨੇ, ਤੇ ਬਾਕੀ ਦੇ ਬਾਬਾ ਕਬੀਰ ਜੀ ਦੇ ਅੱਖੀਂ ਦੇਖਦਿਆਂ ਦੇਖਦਿਆਂ ਵਿੱਚ ਡੁੱਬ ਰਹੇ ਸੀ, ਡੁੱਬ ਕੇ ਮਰ ਰਹੇ ਸੀ। ਇਹ ਘਟਨਾ ਦੇਖ ਕੇ ਬਾਬਾ ਕਬੀਰ ਜੀ ਨੂੰ ਉਸੇ ਵੇਲੇ ਧੁਰ ਕੀ ਬਾਣੀ ਦੀ ਆਮਦ ਹੋਈ। ਤਾਂ ਬਾਬਾ ਕਬੀਰ ਜੀ ਕਹਿਣ ਲੱਗੇ, ਕਬੀਰ ਬੇੜਾ ਜਰਜਰਾ ਫੂਟੇ ਛੇਕ ਹਜ਼ਾਰ। ਬਾਬਾ ਕਬੀਰ ਜੀ ਕਥਨ ਕਰਦੇ ਨੇ, ਜੇਕਰ ਕੋਈ ਬੇੜਾ ਜਹਾਜ਼ ਬਹੁਤਾ ਪੁਰਾਣਾ ਹੋ ਜਾਵੇ ਤਾਂ ਉਹਦੇ ਵਿੱਚ ਹਜ਼ਾਰਾਂ ਛੇਕ ਫੁੱਟ ਪੈਂਦੇ ਨੇ, ਫੁੱਟ ਪਏ ਹੋਣ ਤਾਂ ਕੀ ਹੁੰਦਾ ਹੈ ਨਤੀਜਾ, ਕੀ ਰਿਜ਼ਲਟ ਨਿਕਲਦਾ ਹੈ ਉਸ ਦਾ? ਹਰੂਏ ਹਰੂਏ ਤਿਰ ਗਏ, ਡੂਬੇ ਜਿਨ ਸਿਰ ਭਾਰ। ਉਹ ਜਹਾਜ਼ ਡੁੱਬ ਜਾਂਦਾ ਹੈ ਜਿਹਦੇ ਵਿੱਚ ਹਜ਼ਾਰਾਂ ਛੇਕ ਹੋਣ, ਕਿਉਂਕਿ ਉਹਨਾਂ ਛੇਕਾਂ ਨਾਲ ਹੀ ਜਹਾਜ਼ ਦੇ ਅੰਦਰ ਪਾਣੀ ਵੜ ਜਾਂਦਾ ਹੈ, ਪਾਣੀ ਦਾਖਲ ਹੋ ਜਾਂਦਾ ਹੈ। ਤਾਂ ਹਰੂਏ ਹਰੂਏ ਤਿਰ ਗਏ। ਬਾਬਾ ਕਬੀਰ ਜੀ ਕਹਿੰਦੇ ਹੌਲੇ ਹੌਲੇ ਪੁਰਖ, ਭਾਵ ਜਿਨ੍ਹਾਂ ਦਾ ਸਰੀਰ ਕੋਈ ਬਹੁਤਾ ਬੋਝਲ ਨਹੀਂ, ਜਿਨ੍ਹਾਂ ਦਾ ਭਾਰ ਹਲਕਾ ਹੈ, ਜਾਂ ਜਿਨ੍ਹਾਂ ਦੇ ਕੋਲ ਬਹੁਤਾ ਸਾਜੋ ਸਮਾਨ ਨਹੀਂ, ਜਿਨ੍ਹਾਂ ਦੇ ਸਿਰ ਉੱਪਰ ਬਹੁਤਾ ਬੋਝ ਨਹੀਂ ਚੁੱਕਿਆ ਹੋਇਆ, ਉਹ ਤਾਂ ਬਚ ਜਾਂਦੇ ਨੇ। ਤੇ ਜਿਨ੍ਹਾਂ ਦੇ ਸਰੀਰ ਉੱਪਰ ਸਰੀਰ ਦਾ ਭਾਰ ਜ਼ਿਆਦਾ ਹੈ, ਕੋਈ ਭਾਰ ਹੋਰ ਵੀ ਨਾਲ ਲਈ ਫਿਰਦੇ ਨੇ, ਉਹ ਡੁੱਬ ਜਾਂਦੇ ਨੇ। ਤਾਂ ਗੁਰੂ ਪਿਆਰਿਓ, ਬਿਲਕੁਲ ਇਸੇ ਤਰ੍ਹਾਂ ਇਹ ਜੋ ਸਾਡਾ ਸਰੀਰ ਹੈ ਨਾ, ਇਹ ਵੀ ਬੇੜੇ ਦੀ ਨਿਆਈਂ ਹੈ। ਬਾਬਾ ਕਬੀਰ ਜੀ ਕਹਿੰਦੇ, ਇਹ ਸਰੀਰ ਰੂਪੀ ਬੇੜਾ ਵੀ ਬੰਦਿਆ ਤੇਰਾ ਪੁਰਾਣਾ ਹੋ ਰਿਹਾ ਹੈ, ਜਿਸ ਵਿੱਚ ਵਿਸ਼ੇ ਵਿਕਾਰਾਂ ਦੇ, ਪਾਪਾਂ ਦੇ ਤੇ ਰੋਗਾਂ ਰੂਪੀ ਹਜ਼ਾਰਾਂ ਛੇਕ ਹਨ।
ਹਰੂਏ ਹਰੂਏ ਤਿਰ ਗਏ, ਡੂਬੇ ਜਿਨ ਸਿਰ ਭਾਰ। ਜੋ ਪੁਰਖ ਹੌਲੇ ਹੌਲੇ ਭਾਵ ਪਾਪਾਂ ਤੇ ਗੁਣਾਂ ਦੇ ਅਭਿਮਾਨ ਤੋਂ ਦੇ ਬੋਝ ਤੋਂ ਰਹਿਤ ਹਨ, ਵਿਸ਼ੇ ਵਿਕਾਰਾਂ ਦੇ ਛੇਕਾਂ ਤੋਂ ਰਹਿਤ ਹਨ ਜਿਹੜੇ, ਉਹ ਤਾਂ ਸੰਸਾਰ ਸਮੁੰਦਰ ਤੋਂ ਤਰ ਜਾਣਗੇ, ਤਰ ਜਾਂਦੇ ਨੇ। ਤੇ ਜਿਨ੍ਹਾਂ ਦੇ ਸਿਰਾਂ ਉੱਪਰ ਨਿੰਦਿਆ ਦਾ ਭਾਰ ਚੁੱਕਿਆ ਹੋਇਆ ਹੈ, ਪਾਪਾਂ ਦਾ ਭਾਰ ਚੁੱਕਿਆ ਹੋਇਆ ਹੈ, ਤੇ ਜਿਨ੍ਹਾਂ ਦੇ ਸਰੀਰ ਦੇ ਵਿੱਚ ਵਿਸ਼ੇ ਵਿਕਾਰਾਂ ਰੂਪੀ ਛੇਕ ਹਨ, ਪਾਪਾਂ ਦੇ ਛੇਕ ਹਨ, ਉਹ ਸੰਸਾਰ ਸਮੁੰਦਰ ਦੇ ਵਿੱਚ ਹੀ ਡੁੱਬ ਜਾਣਗੇ। ਉਹਨਾਂ ਦਾ ਜੀਵਨ ਦਾ ਬੇੜਾ ਸੰਸਾਰ ਸਮੁੰਦਰ ਦੇ ਵਿੱਚ ਹੀ ਗਰਕ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।